ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੀ ਸਾਡੀ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹਦੇ ਵਿੱਚ ਸਾਡੇ ਤੇ ਤੁਹਾਡੇ ਭਵਿੱਖ ਦੀ ਗੱਲ ਲੁਕੀ ਹੋਈ ਹੈ। ਇਹ ਗੱਲ ਅੱਜ ਆਪਾਂ ਕਰਨ ਜਾ ਰਹੇ ਹਾਂ ਕ੍ਰਿਸਮਸ ਤੇ ਸ਼ਹੀਦੀ ਦਿਹਾੜਿਆਂ ਮੁਤਾਬਕ। ਦੋਸਤੋ, ਅੱਜ ਸਿੱਖ ਕੌਮ ਦੁਨੀਆ ਦੇ ਬਹੁਤ ਮੁਲਕਾਂ ਵਿੱਚ ਵੱਸਦੀ ਹੈ। ਅੰਗਰੇਜ਼ੀ ਬੋਲੀ ਵਾਲੇ ਮੁਲਕਾਂ ਵਿੱਚ ਸਾਡੀ ਜਿਹੜੀ ਗਿਣਤੀ ਹੈ ਉਹ ਬਹੁਤ ਚੋਖੀ ਗਿਣਤੀ ਹੈ। ਆਪਣੇ ਵਿੱਚੋਂ ਬਹੁਤੇ ਜਿਹੜੇ ਪਿਛਲੇ ਦਸਾਂ ਪੰਦਰਾਂ ਸਾਲਾਂ ਵਿੱਚ ਇਹਨਾਂ ਮੁਲਕਾਂ ਵਿੱਚ ਆ ਕੇ ਵਸੇ ਆ, ਆਪਾਂ ਆਪਣੇ ਨਾਲ ਇੱਥੇ ਆਪਣਾ ਸੱਭਿਆਚਾਰ, ਆਪਣੀ ਬੋਲੀ, ਆਪਣਾ ਖਾਣਾ, ਤਿਉਹਾਰ, ਰੀਤੀ ਰਿਵਾਇਤ ਸਾਰਾ ਕੁਝ ਸੁਭਾਵਿਕ ਹੈ ਕਿ ਉਹ ਆਪਾਂ ਆਪਣੇ ਨਾਲ ਹੀ ਲੈ ਕੇ ਆਏ ਆ। ਇਹਨਾਂ ਮੁਲਕਾਂ ਦੇ ਆਪਣੇ ਸੱਭਿਆਚਾਰ, ਰਹਿਣ ਸਹਿਣ, ਤਿਉਹਾਰਾਂ ਦਾ ਵੀ ਸਾਡੇ ਉੱਤੇ ਥੋੜਾ ਬਹੁਤਾ ਅਸਰ ਆ ਜਿਹੜਾ ਉਹ ਜ਼ਰੂਰ ਹੋਊਗਾ, ਜਿਨ੍ਹਾਂ ਮੁਲਕਾਂ ਵਿੱਚ ਅੱਜ ਅਸੀਂ ਬੈਠੇ ਆ। ਮੈਂ ਜਿਹੜੀ ਗੱਲ ਕਰਨ ਜਾ ਰਿਹਾ, ਜਿਵੇਂ ਅੱਜ ਕੱਲ੍ਹ ਗੋਰਿਆਂ ਦਾ ਸਭ ਤੋਂ ਵੱਡਾ ਤਿਉਹਾਰ ਕ੍ਰਿਸਮਸ ਪੂਰੀ ਦੁਨੀਆ ਵਿੱਚ ਮਨਾਇਆ ਜਾ ਰਿਹਾ ਹੈ। ਆਪਾਂ ਵੀ ਆਪਣੇ ਕੰਮਾਂ, ਮਾਲਸ ਤੇ ਹੋਰ ਥਾਵਾਂ ਦੇ ਉੱਤੇ ਕ੍ਰਿਸਮਸ ਨੂੰ ਲੈ ਕੇ ਜਿਹੜੀ ਤਿਆਰੀ ਹੈ ਤੇ ਲੋਕਾਂ ਵਿੱਚ ਜਿਹੜਾ ਉਤਸ਼ਾਹ ਉਹ ਆਪਾਂ ਜ਼ਰੂਰ ਵੇਖ ਰਹੇ ਹਾਂ। ਦੋਸਤੋ, ਆਪਾਂ ਆਪਣੇ ਉੱਤੇ ਇਹਨਾਂ ਚੀਜ਼ਾਂ ਦਾ ਜਿਹੜਾ ਅਸਰ ਹੈ ਬਹੁਤਾ ਨਾ ਹੋਵੇ, ਕਿਉਂਕਿ ਆਪਾਂ ਪੰਜਾਬ ਦੇ ਜੰਮੇ ਪਲੇ ਹਾਂ, ਆਪਣੇ ਵਿਰਸੇ ਨੂੰ, ਆਪਣੀ ਵਿਰਾਸਤ ਨੂੰ ਜਾਣਿਆ, ਮਾਣਿਆ, ਤਾਂ ਆਪਣੇ ਨਾਲ ਆਪਾਂ ਸਾਰਾ ਕੁਝ ਲੈ ਕੇ ਆਏ ਹਾਂ। ਗੋਰਿਆਂ ਦੇ ਤਿਉਹਾਰ ਤੇ ਸੱਭਿਆਚਾਰ ਵਿੱਚ ਪੈ ਕੇ ਖੁਦ ਦੇ ਦਿਹਾੜੇ ਸ਼ਾਇਦ ਅਸੀਂ ਨਾ ਭੁੱਲੀਏ, ਪਰ ਅੱਜ ਸਾਡੀ ਗੱਲ ਦਾ ਮੁੱਖ ਮਕਸਦ ਆਪਣੀ ਇੱਥੇ ਜੰਮੀ ਪਲੀ ਜਿਹੜੀ ਪੀੜ੍ਹੀ ਹੈ, ਇੱਥੋਂ ਦੇ ਪੈਣ ਵਾਲੇ ਪ੍ਰਭਾਵ ਬਾਰੇ ਗੱਲ ਕਰਨਾ ਹੈ। ਦੋਸਤੋ, ਅੱਜ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਕਿ ਆਪਾਂ ਸਭ ਜਾਣਦੇ ਹਾਂ ਅੱਜ ਕੱਲ੍ਹ ਸ਼ਹੀਦੀ ਹਫ਼ਤੇ ਦੇ ਦਿਨ ਚੱਲ ਰਹੇ ਨੇ। ਹਰ ਦਿਨ ਤੇ ਗੋਬਿੰਦ ਸਿੰਘ ਸਾਹਿਬ ਜੀ ਦੇ ਪਰਿਵਾਰ ਵਿਛੋੜੇ ਨੂੰ ਲੈ ਕੇ, ਚਮਕੌਰ ਦੀ ਗੜ੍ਹੀ ਦੀ ਜੰਗ ਤੋਂ ਲੈ ਕੇ ਕੱਲਾ ਕੱਲਾ ਦਿਨ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰੀ ਜੀ ਦਾ ਤੇ ਹੋਰ ਸ਼ਹੀਦ ਹੋਣ ਵਾਲੇ ਸਿੰਘਾਂ ਦੀ ਕੁਰਬਾਨੀ ਨਾਲ ਸਾਰਾ ਇਤਿਹਾਸ ਆਪਣਾ ਭਰਿਆ ਪਿਆ। ਦੋਸਤੋ, ਸਾਨੂੰ ਸਾਡੇ ਮਾਤਾ ਪਿਤਾ ਨੇ ਗੁਰੂ ਘਰਾਂ ਦੇ ਦਰਸ਼ਨ ਕਰਵਾ ਕੇ, ਸਾਖੀਆਂ ਸੁਣਾ ਕੇ ਸ਼ਹੀਦੀ ਹਫ਼ਤੇ ਦੇ ਇਤਿਹਾਸ ਤੋਂ ਜਾਣੂ ਕਰਵਾਇਆ, ਪਰ ਕੀ ਹੁਣ ਅਸੀਂ ਖਾਸ ਤੌਰ ਤੇ ਇੱਥੇ ਬਾਹਰ ਰਹਿੰਦੇ ਹੋਏ ਆਪਣੀ ਇਹ ਜ਼ਿੰਮੇਵਾਰੀ ਪੂਰੀ ਕਰ ਰਹੇ ਹਾਂ? ਸਾਡੇ ਚੋਂ ਬਹੁਤਾ ਵੱਡਾ ਹਿੱਸਾ ਇਹਨਾਂ ਦਿਨਾਂ ਨੂੰ ਗੋਰਿਆਂ ਵਾਂਗੂ ਜਿਹੜਾ ਹੈ ਉਹ ਮਨਾਉਂਦਾ ਹੈ। ਗੱਲ ਕਰਨੀ ਹੋਵੇ ਚਾਹੇ ਉਹ ਫਿਰ ਦਾਰੂ ਪੀਣ ਦੀ, ਚਾਹੇ ਉਹ ਪਾਰਟੀਆਂ ਕਰਨ ਦੀ, ਚਾਹੇ ਉਹ ਘੁੰਮਣ ਜਾਣ ਵਿੱਚ ਦੀ। ਹੁਣ ਤੁਸੀਂ ਸਿੰਪਲ ਜੀ ਗੱਲ ਦੇਖੋ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜਾ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੈ, ਇਹਦੇ ਵਿੱਚ ਹਜੇ ਵੀ ਇਹੋ ਜਿਹੇ ਬੁਰ- ਬਜ਼ੁਰਗ ਨੇ ਜਿਹੜੇ ਇਹਨਾਂ ਦਿਨਾਂ ਵਿੱਚ ਭੁੰਜੇ ਸੌਂਦੇ ਨੇ। ਤੇ ਪਰ ਸਾਡੇ ਵਿੱਚੋਂ ਜਿਹੜੇ ਅੱਜ ਕੱਲ੍ਹ ਇੱਥੇ ਬਹੁਤੇ ਬਾਹਰ ਵੱਸਦੇ ਵੀਰ ਨੇ, ਉਹ ਪਹਿਲਾਂ ਹੀ ਪਨਾਲ ਪਲਾਨ ਜਿਹੜਾ ਉਹ ਬਣਾ ਲੈਂਦੇ ਨੇ ਵੀ ਕਿਹਦੇ ਘਰੇ ਖਾਣਾ ਹੈ, ਕਿਹਦੇ ਘਰੇ ਪੀਣਾ ਹੈ, ਕਿਹਦੇ ਘਰੇ ਰਹਿਣਾ ਹੈ, ਕਿੱਥੇ ਬੁਕਿੰਗ ਕਰਵਾਉਣੀ ਹੈ, ਕਿੱਥੇ ਹੋਟਲ ਮੋਟਲ ਬੁੱਕ ਕਰਵਾਉਣੇ ਨੇ। ਸਾਡੀ ਇਸ ਵੀਡੀਓ ਦਾ ਮਕਸਦ ਹੈ ਜਿਹੜਾ ਹੈ ਉਹ ਉਹ ਕ੍ਰਿਸਮਸ ਨੂੰ ਨਿੰਦਣਾ ਨਹੀਂ, ਭੰਡਣਾ ਨਹੀਂ। ਇਹ ਗੋਰਿਆਂ ਦਾ ਤਿਉਹਾਰ ਹੈ, ਉਹਨਾਂ ਨੂੰ ਲੱਖ ਲੱਖ ਮੁਬਾਰਕ। ਪਰ ਸਾਡਾ ਜਿਹੜਾ ਮਕਸਦ ਹੈ ਉਹ ਇਸ ਵੀਡੀਓ ਤੋਂ ਗੱਲ ਕਰਨਾ ਕਿ ਅਸੀਂ ਕਿਤੇ ਸ਼ਹੀਦੀ ਦਿਹਾੜਿਆਂ ਨੂੰ ਨਾ ਭੁੱਲ ਜਾਂਦੇ ਹੋਈਏ।
ਉਹ ਸ਼ਹੀਦੀਆਂ ਜਿਹੜੀਆਂ ਸਾਡੇ ਕਰਕੇ ਹੋਈਆਂ, ਸਾਡੇ ਲਈ ਹੋਈਆਂ। ਹੁਣ ਇਸ ਗੱਲ ਨੂੰ ਜਿਹੜੀ ਸਾਡੀ ਅਸੀਂ ਗੱਲ ਕਰ ਰਹੇ ਹਾਂ, ਇਹਨੂੰ ਕੱਟੜਤਾ ਦੇ ਘੇਰੇ ਵਿੱਚ ਨਾ ਲੈ ਕੇ ਆਂਦਾ ਜਾਵੇ। ਬਹੁਤੇ ਕਈ ਵਾਰ ਲਾਲ ਲੀਰਾਂ ਹੁੰਦੀਆਂ ਨੇ, ਉਹ ਕਹਿੰਦੇ ਜੀ ਇਹ ਤਾਂ ਕੱਟੜ ਬੰਦੇ ਨੇ, ਇਹ ਇਦਾਂ ਕਿਉਂ ਕਰਦੇ ਨੇ। ਤਾਂ ਸਾਡੀ ਬੇਨਤੀ ਹੈ ਕਿ ਇਸ ਨੂੰ ਕੱਟੜਤਾ ਦੇ ਘੇਰੇ ਦੇ ਵਿੱਚ ਨਾ ਲੈ ਕੇ ਆਇਆ ਜਾਵੇ। ਗੱਲ ਸਿਰਫ ਇੰਨੀ ਹੈ ਕਿ ਇਹਨਾਂ ਦੋਨਾਂ ਵਿੱਚੋਂ ਸਾਡਾ ਹੈ ਕੀ, ਕ੍ਰਿਸਮਸ ਜਾਂ ਸ਼ਹੀਦੀ ਦਿਹਾੜੇ। ਭਾਰਤ ਵਿੱਚ ਤੇ ਹੁਣ ਪੰਜਾਬ ਵਿੱਚ ਵੱਡੀ ਗਿਣਤੀ ਵਿੱਚ ਈਸਾਈ ਵਸਦੇ ਆ, ਕਿ ਉੱਥੇ ਵਸਦੇ ਜਿਹੜੇ ਈਸਾਈ ਹੈ ਉਹ ਸ਼ਹਾਦਤ ਦੇ ਦਿਨਾਂ ਦੇ ਵਿੱਚ ਕ੍ਰਿਸਮਸ ਮਨਾਉਣਾ ਛੱਡ ਦਿੰਦੇ ਨੇ? ਜੇ ਉਹ ਉੱਥੇ ਆਪਣੀ ਕ੍ਰਿਸਮਸ ਮਨਾਉਣਾ ਨਹੀਂ ਛੱਡਦੇ ਤਾਂ ਅਸੀਂ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਬਾਹਰਲੇ ਮੁਲਕਾਂ ਦੇ ਵਿੱਚ ਆਪਣੇ ਤਿਉਹਾਰ ਸ਼ਹੀਦੀ ਦਿਹਾੜੇ ਮਨਾਉਣਾ ਕਿਉਂ ਛੱਡ ਦਿੰਦੇ ਆ? ਅਸੀਂ ਆਪਣੇ ਆਪ ਤਾਂ ਇਹ ਪ੍ਰਭਾਵ ਕਬੂਲਣਾ ਸ਼ੁਰੂ ਕੀਤਾ ਹੀ ਹੈ ਤੇ ਆਪਣੇ ਬੱਚਿਆਂ ਨੂੰ ਵੀ ਅਸੀਂ ਕ੍ਰਿਸਮਸ ਮਨਾਉਣ ਦੀ ਜਿਹੜੀ ਉਹ ਆਦਤ ਪਾ ਰਹੇ ਹਾਂ। ਸਾਡੇ ਬਹੁਤੇ ਲੋਕ ਅੱਜ ਆਪਣੇ ਘਰਾਂ ਵਿੱਚ ਕ੍ਰਿਸਮਸ ਦੇ ਦਰਖਤ, ਸਾਂਤਾ ਕਲੌਜ਼ ਵਾਲੇ ਗੁੱਡੇ, ਕ੍ਰਿਸਮਸ ਨਾਲ ਸੰਬੰਧਿਤ ਹੋਰ ਬਹੁਤ ਖਿਡੌਣੇ ਆ ਜਿਹੜੇ ਉਹ ਆਪਣੇ ਬੱਚਿਆਂ ਨੂੰ ਲਿਆ ਲਿਆ ਕੇ ਦਿੰਦੇ ਆ, ਹਨਾ। ਬੱਚੇ ਦਾ ਮਨ ਬਹੁਤ ਕੋਮਲ ਹੁੰਦਾ, ਜਿਵੇਂ ਸਿਆਣੇ ਕਹਿੰਦੇ ਵੀ ਇਹ ਕੋਰਾ ਕਾਗਜ਼ ਹੈ, ਇਹਦੇ ਉੱਤੇ ਜੋ ਤੁਸੀਂ ਵਾਹ ਦੋਗੇ ਉਹ ਉਕਰਿਆ ਜਾਣਾ ਸਾਰੀ ਉਮਰ ਦੇ ਲਈ। ਹੁਣ ਜਦੋਂ ਤੁਸੀਂ ਦੇਖੋ ਵੀ ਤੁਸੀਂ ਬੱਚਿਆਂ ਨੂੰ ਉਸ ਪਾਸੇ ਲਾ ਦਿੱਤਾ ਕੇਰਾਂ ਛੋਟੇ ਹੁੰਦੇ ਨੂੰ ਵੀ ਕ੍ਰਿਸਮਸ ਤੂੰ ਇਸ ਤਰੀਕੇ ਨਾਲ ਮਨਾ, ਪਰ ਜਦੋਂ ਉਹ ਵੱਡਾ ਹੋਊਗਾ ਤੇ ਅਸੀਂ ਉਹਨੂੰ ਫਿਰ ਸਿਖਾਵਾਂਗੇ ਵੀ ਨਹੀਂ ਹੁਣ ਇਹ ਸਾਡੇ ਸ਼ਹੀਦੀ ਦਿਹਾੜੇ ਨੇ ਜਾਂ ਸਾਡੇ ਗੁਰੂਆਂ ਦਾ ਇਤਿਹਾਸ ਹੈ, ਤਾਂ ਉਧਰਲੇ ਪਾਸੇ ਨੂੰ ਨਹੀਂ ਆਊਗਾ। ਕਿੱਥੇ ਤਾਂ ਉਹਨੂੰ ਜਦੋਂ ਤੁਸੀਂ ਕ੍ਰਿਸਮਸ ਦੇ ਦਿਨਾਂ ਦੇ ਵਿੱਚ ਖਿਡੌਣੇ ਦਿੱਤੇ ਹੋਣਗੇ, ਚਾਕਲੇਟਾਂ ਦਿੱਤੀਆਂ ਹੋਣਗੀਆਂ, ਤਾਂ ਫਿਰ ਵੱਡਾ ਹੋ ਕੇ ਉਹ ਉਹੋ ਜਿਹਾ ਕੁਛ ਹੀ ਭਾਲੂਗਾ। ਉਹ ਫਿਰ ਇੱਧਰ ਨੂੰ ਗੁਰੂ ਘਰ ਵਾਲੇ ਪਾਸੇ ਨੂੰ ਨਹੀਂ ਆਊਗਾ, ਕਿਉਂਕਿ ਜਦੋਂ ਤੁਸੀਂ ਉਹਦੇ ਛੋਟੇ ਹੁੰਦੇ ਬੱਚੇ ਦੇ ਮਨ ਦੇ ਉੱਤੇ ਉਹ ਚੀਜ਼ ਉੱਕਰ ਦਿੱਤੀ। ਪਰ ਸਾਡੀ ਗੱਲ ਇੱਥੇ ਇਹ ਹੈ ਵੀ ਜੇਕਰ ਅਸੀਂ ਆਪਣੇ ਆਪ ਨੂੰ ਸਿੱਖ ਮੰਨਦੇ ਹਾਂ ਤਾਂ ਸਾਡੇ ਤੇ ਵੀ ਇਹ ਗੱਲ ਲਾਗੂ ਹੁੰਦੀ ਹੈ, ਹਨਾ, ਵੀ ਅਸੀਂ ਕਿਸ ਪਾਸੇ ਨੂੰ ਤੁਰਨਾ। ਭਵਿੱਖ ਉਹਨਾਂ ਕੌਮਾਂ ਦਾ ਹੁੰਦਾ ਜੋ ਆਪਣੇ ਇਤਿਹਾਸ ਨੂੰ ਸਾਂਭ ਕੇ ਰੱਖਦੀਆਂ ਨੇ, ਹਨਾ। ਸਾਨੂੰ ਸਾਡੇ ਪਿਛਲੇ ਕੁਝ ਸਾਲਾਂ ਤੋਂ ਜੋ ਕ੍ਰਿਸਮਸ ਮਨਾਉਣ ਦਾ ਚਾਅ ਚੜ੍ਹਿਆ ਹੋਇਆ ਹੈ, ਹਨਾ, ਉਹ ਨਾ ਚਾਹੁੰਦਿਆਂ ਹੋਇਆਂ ਵੀ ਸਾਨੂੰ ਸਾਡੇ ਇਤਿਹਾਸ ਤੋਂ ਦੂਰ ਕਰ ਰਿਹਾ। ਅੱਜ ਬਹੁਤੇ ਸਿੱਖਾਂ ਦੇ ਬੱਚੇ ਇੱਥੋਂ ਦੇ ਸਕੂਲਾਂ ਵਿੱਚ ਕ੍ਰਿਸਮਸ ਸੰਬੰਧੀ ਹੋਣ ਵਾਲੇ ਪ੍ਰੋਗਰਾਮਾਂ ਦਾ ਹਿੱਸਾ ਬਣ ਰਹੇ ਨੇ। ਹਾਲਾਂਕਿ ਬੜੀ ਨਿਮਰਤਾ ਸਹਿਤ ਸਕੂਲ ਵਾਲਿਆਂ ਨੂੰ ਬੇਨਤੀ ਕਰਕੇ ਬੱਚਿਆਂ ਨੂੰ ਇਹਨਾਂ ਤੋਂ ਇੱਕ ਪਾਸੇ ਕੀਤਾ ਜਾ ਸਕਦਾ, ਪਰ ਅਸੀਂ ਅਵੇਸਲੇ ਹੁੰਦੇ ਜਾ ਰਹੇ ਹਾਂ। ਸਾਡੀ ਮਾਨਸਿਕਤਾ ਦੇ ਵਿੱਚ ਉਹ ਚੀਜ਼ ਹੈ ਨਾ ਵੀ ਅਸੀਂ ਜੇ ਕੋਈ ਸਾਨੂੰ ਮੂਹਰੋਂ ਗੱਲ ਕਹੇ ਅਸੀਂ ਨਾ ਨਹੀਂ ਕਹਿਣੀ, ਉਹ ਸਾਡੀ ਮਾਨਸਿਕਤਾ ਦੇ ਵਿੱਚ ਚੀਜ਼ ਵਸੀ ਹੋਈ ਹੈ। ਅਸੀਂ ਆਪਣੇ ਆਪ ਵਿੱਚ ਆਈ ਅਖਲਾਕੀ ਦੀ ਗਿਰਾਵਟ ਨੂੰ ਆਪਣੇ ਬੱਚਿਆਂ ਨੂੰ ਵੀ ਦੇ ਰਹੇ ਹਾਂ ਜਿਹੜੀ ਸਾਡੀ ਮਾਨਸਿਕਤਾ ਦੇ ਵਿੱਚ ਆਈ ਹੋਈ ਹੈ। ਅੱਜ ਦੁਨੀਆ ਦੇ ਸਭ ਤੋਂ ਵੱਡੇ ਵਿੱਦਿਆ ਖੇਤਰ ਦੇ ਮਾਹਰ ਇਸ ਗੱਲ ਤੇ ਸਹਿਮਤ ਨੇ ਕਿ ਜੇ ਬੱਚੇ ਨੂੰ ਆਪਣੀ ਮਾਂ ਬੋਲੀ ਪਹਿਲਾਂ ਚੰਗੀ ਤਰ੍ਹਾਂ ਆਉਂਦੀ ਹੋਊਗੀ ਤਾਂ ਉਹ ਦੂਜੀਆਂ ਬੋਲੀਆਂ ਵੀ ਸਿੱਖ ਲੂਗਾ ਤੇ ਆਪਣੀ ਮਾਂ ਬੋਲੀ ਵਿੱਚ ਵੀ ਪਰਪੱਕ ਰਹੂਗਾ। ਦੋਸਤੋ, ਇਹ ਗੱਲ ਸੱਭਿਆਚਾਰ ਤੇ ਮਾਨਤਾਵਾਂ ਤੇ ਵੀ ਲਾਗੂ ਹੁੰਦੀ ਹੈ। ਇੱਕ ਪਾਸੇ ਅਸੀਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਕ੍ਰਿਸਮਸ ਦੇ ਰੰਗਾਂ ਵਿੱਚ ਹੀ ਰੰਗ ਦਿੰਦੇ ਹਾਂ ਤੇ ਫਿਰ ਅਸੀਂ ਆਸ ਕਰਦੇ ਹਾਂ ਕਿ ਉਹ ਵੱਡੇ ਹੋ ਕੇ ਸਾਡੇ ਤਿਉਹਾਰ ਤੇ ਸੱਭਿਆਚਾਰ ਨੂੰ ਵੀ ਮੰਨਣਗੇ। ਇਹ ਕਦੇ ਵੀ ਨਹੀਂ ਹੋਊਗਾ, ਹਨਾ। ਜਦੋਂ ਖੁਦ ਅਸੀਂ ਇਸ ਗੱਲ ਨੂੰ ਦੇਖ ਲਈਏ ਕਿ ਸਾਡੇ ਉੱਤੇ ਇਸ ਸੱਭਿਆਚਾਰ ਨੇ ਅਸਰ ਨਹੀਂ ਪਾਇਆ ਤਾਂ ਭਾਵੇਂ ਥੋੜਾ ਬਹੁਤਾ ਤਾਂ ਪਾਇਆ ਹੀ ਹੈ। ਸਾਡੇ ਵੀਰ ਦਾਰੂ ਤੇ ਹੋਰ ਨਸ਼ਿਆਂ ਦੀ ਵਰਤੋਂ ਕਰਦੇ ਹੋਏ ਕ੍ਰਿਸਮਸ ਦੀਆਂ ਛੁੱਟੀਆਂ ਦਾ ਆਨੰਦ ਮਾਣਦੇ ਆ, ਹਨਾ। ਹਾਲਾਂਕਿ ਸਭ ਨੂੰ ਪਤਾ ਹੈ ਕਿ ਸ਼ਹੀਦੀ ਹਫ਼ਤੇ ਦੇ ਦਿਨ ਨੇ। ਕੀ ਸਾਡੇ ਵੀਰ ਇਹ ਇਹਨਾਂ ਇੱਕ ਦੋ ਹਫ਼ਤਿਆਂ ਦੇ ਲਈ ਇਹਨਾਂ ਨਸ਼ਿਆਂ ਤੋਂ ਦੂਰ ਨਹੀਂ ਰਹਿ ਸਕਦੇ? ਜੇ ਕਿਸੇ ਨੂੰ ਲੱਗੇ ਕਿ ਇਹਨਾਂ ਦਿਨਾਂ 'ਚ ਸ਼ਰਾਬ ਪੀਣਾ ਛੱਡਣਾ, ਜਿਵੇਂ ਹਿੰਦੂ ਕਹਿੰਦੇ ਨੇ ਮੰਗਲਵਾਰ ਤੇ ਵੀਰਵਾਰ ਨੂੰ ਮੀਟ ਨਾ ਖਾਣ ਵਾਂਗੂ ਇੱਕ ਵਹਿਮ ਹੈ, ਤਾਂ ਆਪਣੇ ਮਾੜਾ ਜਿਹਾ ਦਿਮਾਗ ਦੇ ਵਿੱਚ ਜਾਂ ਸਿਰ ਦੇ ਉੱਤੇ ਇੱਕ ਹੱਥ ਮਾਰ ਕੇ ਸੋਚੋ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿਹੜੇ ਉਹ ਸਾਡੇ ਧਰਮ ਦੇ ਪਿਤਾ ਨੇ। ਮਾਤਾ ਸਾਹਿਬ ਕੌਰ ਸਾਡੀ ਮਾਤਾ, ਉਸ ਨਾਤੇ ਮਾਤਾ ਗੁਜਰੀ ਜੀ ਸਾਡੇ ਦਾਦੀ ਨੇ, ਹਨਾ। ਜਿਹੜੇ ਪਿਆਰੇ ਵੀਰ ਨੇ ਸਚਾਰੇ ਸਾਹਿਬਜ਼ਾਦੇ, ਇਹਨਾਂ ਦੇ ਸ਼ਹਾਦਤਾਂ ਦੇ ਦਿਨ ਚੱਲ ਪਏ। ਜੇ ਆਪਣੇ ਘਰਾਂ ਦੇ ਵਿੱਚ ਕਿਸੇ ਦੀ ਕੋਈ ਮਰਗ ਹੋਈ ਹੋਵੇ ਤਾਂ ਕੀ ਤੁਸੀਂ ਉੱਥੇ ਅਗਲੇ ਦਿਨ ਸ਼ਰਾਬ ਪੀਓਗੇ? ਜਾਂ ਤੁਹਾਨੂੰ ਕੋਈ ਆ ਕੇ ਆਖੇ ਵੀ ਛੱਡ ਯਾਰ ਵੀ ਇਹ ਤਾਂ ਵਹਿਮ ਭਰਮੀ ਹੈ, ਤੂੰ ਸ਼ਰਾਬ ਪੀ, ਸਾਡੇ ਨਾਲ ਘੁੰਮਣ ਫਿਰਨ ਚੱਲ। ਜੇ ਤੁਹਾਨੂੰ ਕੋਈ ਇਹ ਬੰਦਾ ਆਖੇ ਤਾਂ ਫਿਰ ਤੁਸੀਂ ਉਹ ਬੰਦੇ ਬਾਰੇ ਕੀ ਸੋਚੋਗੇ, ਹਨਾ? ਫਿਰ ਉਹ ਉਹ ਤਾਂ ਗੁਰੂ ਗੋਬਿੰਦ ਸਿੰਘ ਤੇ ਸਾਹਿਬਜ਼ਾਦੇ ਤੇ ਮਾਤਾ ਜੀ ਇਹ ਸਾਡੇ ਲਈ ਕਿੰਨੇ ਸਤਿਕਾਰਯੋਗ ਨੇ, ਤੇ ਫਿਰ ਅਸੀਂ ਇਹਨਾਂ ਦਿਨਾਂ ਦੇ ਵਿੱਚ ਨਸ਼ਿਆਂ ਦੀ ਵਰਤੋਂ ਕਿਉਂ ਕਰਦੇ ਹਾਂ? ਗੱਲ ਦੋਸਤੋ ਸਿਰਫ ਇੰਨੀ ਕੁ ਹੈ ਵੀ ਅਸੀਂ ਕਿਤੇ ਨਾ ਕਿਤੋਂ ਤਾਂ ਸ਼ੁਰੂਆਤ ਕਰੀਏ ਨਾ। ਕੁਝ ਨਾ ਕੁਝ ਨਾ ਕਰਨ ਨਾਲੋਂ ਕੁਝ ਨਾ ਕੁਝ ਕਰਨਾ ਹੀ ਚੰਗਾ। ਜੇ ਆਪਾਂ ਆਪਣੇ ਨਾਲ ਇਹਨਾਂ ਦਿਨਾਂ ਦੇ ਮਹੱਤਵ ਨੂੰ ਸਮਝ ਕੇ ਵਿਚਰਾਂਗੇ ਤਾਂ ਨਿੱਕੇ ਨਿੱਕੇ ਬੱਚਿਆਂ ਨੂੰ ਕੁਝ ਸਮਝਾ ਸਕਾਂਗੇ, ਤਾਂ ਆਪਣੇ ਆਉਣ ਵਾਲੇ ਦੁਨਿਆਵੀ ਮਾਤਾ ਪਿਤਾ ਭੈਣ ਭਰਾਵਾਂ ਤੇ ਮੁਸੀਬਤਾਂ ਆ ਜਾਵੇ ਤਾਂ ਸੁਭਾਵਿਕ ਹੈ ਕਿ ਸਾਡੀ ਕੋਈ ਕ੍ਰਿਸਮਸ ਪਾਰਟੀ, ਬੱਚਿਆਂ ਦੇ ਕ੍ਰਿਸਮਸ ਫੰਕਸ਼ਨ ਬਿਲਕੁਲ ਨਹੀਂ ਦੇਖਣਗੇ। ਤਾਂ ਸਾਡਾ ਇਹ ਫਰਜ਼ ਹੈ ਕਿ ਆਪਣੇ ਧਰਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਲਈ ਅਸੀਂ ਇੰਨਾ ਨਹੀਂ ਕਰ ਸਕਦੇ ਜਿਨ੍ਹਾਂ ਨੇ ਸਾਡੇ ਲਈ ਸਾਰਾ ਸਰਬੰਸ ਵਾਰ ਦਿੱਤਾ। ਤਾਂ ਦੋਸਤੋ ਇਸ ਹਫ਼ਤੇ ਵਿੱਚ ਆਪਣੇ ਘਰਾਂ ਵਿੱਚ ਕ੍ਰਿਸਮਸ ਦੇ ਦਰਖਤ ਨਾ ਸਜਾਓ ਤੇ ਨਾ ਹੀ ਕ੍ਰਿਸਮਸ ਦੇ ਨਾਮ ਤੇ ਆਪਣੇ ਬੱਚਿਆਂ ਨੂੰ ਤੋਹਫੇ ਦਿਓ ਤੇ ਨਾ ਹੀ ਉਹਨਾਂ ਨੂੰ ਬਾਰੀ-ਬਾਰੀ ਐਵੇਂ ਜਰਾਬਾਂ ਜਰੂਬਾਂ ਟੰਗ ਕੇ ਉਹਨਾਂ ਵਿੱਚ ਸੰਤੇ ਕਲੌਜ਼ ਵਾਂਗੂ ਗਿਫਟ ਪਾ ਪਾ ਕੇ ਦੇਈ ਚੱਲੋ। ਇਹ ਕੰਮ ਗੋਰਿਆਂ ਦਾ ਹੈ ਤੇ ਹੋਰ ਈਸਾਈਆਂ ਦਾ ਹੈ, ਇਹ ਉਹਨਾਂ ਨੂੰ ਕਰ ਲੈਣ ਦਿਓ। ਇਹਨਾਂ ਦੀ ਗਿਣਤੀ ਅਰਬਾਂ ਦੇ ਵਿੱਚ ਹੈ। ਜੇ ਤੁਸੀਂ ਦੋ ਚਾਰ ਬੰਦੇ ਕ੍ਰਿਸਮਸ ਨਾ ਮਨਾਓਗੇ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ। ਆਪਣੀ ਜਿਹੜੀ ਕੌਮ ਦੀ ਗਿਣਤੀ ਹੈ ਉਹ ਬੜੀ ਸੀਮਤ ਹੈ। ਆਪਾਂ ਇੱਥੇ ਤੇਜ਼ੀ ਨਾਲ ਸ਼ਹੀਦੀ ਹਫ਼ਤਾ ਭੁੱਲ ਕੇ ਕ੍ਰਿਸਮਸ ਮਨਾਉਂਦੇ ਗਏ ਤਾਂ ਆਉਣ ਵਾਲੇ ਸਾਲਾਂ ਵਿੱਚ ਇਹਨਾਂ ਸ਼ਹਾਦਤਾਂ ਬਾਰੇ ਆਪਣੇ ਬੱਚਿਆਂ ਨੂੰ ਕੌਣ ਦੱਸੂਗਾ ਤੇ ਕੌਣ ਯਾਦ ਰੱਖੂਗਾ? ਸਗੋਂ ਇਹਨਾਂ ਦਿਨਾਂ ਵਿੱਚ ਵੱਧ ਤੋਂ ਵੱਧ ਬੱਚਿਆਂ ਨੂੰ ਗੁਰੂ ਘਰ ਲੈ ਕੇ ਜਾਓ, ਉਹਨਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਓ, ਇੰਨਾ ਆਤਮ ਵਿਸ਼ਵਾਸ ਉਹਨਾਂ ਦੇ ਵਿੱਚ ਭਰੋ ਕਿ ਉਹ ਇਤਿਹਾਸ ਦੁਨੀਆ ਨੂੰ ਦੱਸਣ ਦੇ ਕਾਬਲ ਬਣਨ, ਨਾ ਕਿ ਕਿਸੇ ਹੋਰ ਦੇ ਇਤਿਹਾਸ ਦਾ ਹਿੱਸਾ ਬਣ ਜਾਣ ਤੇ ਸਾਡੀ ਕੌਮ ਦਾ ਜਿਹੜਾ ਭਵਿੱਖ ਹੈ ਉਹ ਵੀ ਧੁੰਦਲਾ ਪੈ ਜਾਵੇ। ਮੈਂ ਤੁਹਾਨੂੰ ਆਪਣੀ ਇੱਕ ਐਗਜ਼ਾਮਪਲ ਦਿੰਦਾ। ਮੈਂ ਵੀ ਇੱਥੇ ਬਾਹਰਲੇ ਮੁਲਕਾਂ ਵਿੱਚ ਗੋਰਿਆਂ ਵਿੱਚ ਹੀ ਕੰਮ ਕਰਦਾ, ਤਾਂ ਮੈਨੂੰ ਉਹਨੇ ਪੁੱਛਿਆ ਵੀ ਤੁਸੀਂ ਕ੍ਰਿਸਮਸ ਮਨਾਉਂਦੇ ਹੋ? ਮੈਂ ਉਹਨੂੰ ਬੜੇ ਪਿਆਰ ਨਾਲ ਕਿਹਾ, ਮੈਂ ਕਿਹਾ ਨਹੀਂ, ਅਸੀਂ ਕ੍ਰਿਸਮਸ ਨਹੀਂ ਮਨਾਉਂਦੇ। ਉਹ ਕਹਿੰਦਾ ਫਿਰ ਤੁਹਾਡਾ ਕੀ ਹੁੰਦਾ? ਫਿਰ ਮੈਂ ਉਹਨੂੰ ਦੱਸਿਆ ਕਿ ਸਾਡੇ ਇੱਥੇ ਸ਼ਹੀਦੀ ਹਫ਼ਤੇ ਹੁੰਦੇ ਨੇ, ਅਸੀਂ ਸ਼ਹੀਦੀ ਹਫ਼ਤਿਆਂ ਨੂੰ ਸੈਲੀਬ੍ਰੇਟ ਕਰਦੇ ਹਾਂ, ਨਾ ਕਿ ਅਸੀਂ ਉੱਥੇ ਜਿਵੇਂ ਕਹਿ ਦੋ ਕਿ ਵੀ ਧਾਹਾਂ ਚੀਕਾਂ ਉਹ ਮਾਰਨ ਵਾਲਾ ਕੰਮ ਨਹੀਂ ਹੁੰਦਾ ਸਿੱਖਾਂ ਦਾ। ਸਿੱਖ ਸ਼ਹਾਦਤ ਨੂੰ ਸੈਲੀਬ੍ਰੇਟ ਕਰਦਾ। ਤਾਂ ਇਹ ਇਹ ਕੋਈ ਗੁੱਸਾ ਕਰਨ ਵਾਲੀ ਗੱਲ ਵੀ ਨਹੀਂ ਹੈ। ਉਹ ਵੀ ਸਮਝਦੇ ਨੇ, ਉਹ ਹਰ ਇੱਕ ਦੀ ਰਿਸਪੈਕਟ ਕਰਦੇ ਨੇ। ਜਦੋਂ ਤੁਸੀਂ ਦੱਸਣਾ ਸ਼ੁਰੂ ਕਰੋਗੇ ਉਹ ਤੁਹਾਨੂੰ ਸਮਝਣਾ ਸ਼ੁਰੂ ਕਰਨਗੇ। ਜਦੋਂ ਅਸੀਂ ਸੰਗਦੇ ਸਗਾਉਂਦੇ ਜਾਂ ਮਾਨਸਿਕਤਾ ਦੇ ਵਿੱਚ, ਜਿਵੇਂ ਪਹਿਲਾਂ ਗੱਲ ਕੀਤੀ ਸੀ ਕਿ ਸਾਡੇ ਕਿਸੇ ਨੂੰ ਨਾ ਕਹਿਣ ਦੀ ਆਦਤ ਪਈ ਨਹੀਂ ਹੋਈ, ਅਸੀਂ ਹਰ ਇੱਕ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਫਿਰ ਉਹ ਉਹ ਤੁਹਾਡੀ ਗੱਲ ਕਿਤੋਂ ਤੱਕ ਵੀ ਨਹੀਂ ਜਾਊਗੀ, ਤਾਂ ਉਹ ਆਪਣੇ ਆਪ ਦੇ ਵਿੱਚ ਹੀ ਰਹਿ ਜਾਊਗੀ। ਤਾਂ ਸਾਡੀ ਇੰਨੀ ਕੁ ਬੇਨਤੀ ਹੈ ਕਿ ਆਪਾਂ ਇਸ ਪਾਸੇ ਨੂੰ ਤੁਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।